ਪਾਲੀਆਂ ਮੈਂ ਚਾਰੇ ਕੁੰਡਾ ਪਾਲੀ ਤੁਧ ਜੇ ਨਾ ਸਾਈਆਂ। ਮੈਂ ਦੱਸਿਓ ਮਾਰਗ ਸੰਗ। ਮਨ ਆਈ ਪਿਆਸਾ, ਕਿਰਪਾ ਜਲ ਨਾਨਕ ਸਰਬ ਹੋਏ ਜਾਤੇ ਤੇਰੇ ਨਾਮ ਵਾਸਾ। ਮਨ ਲਾਚੈ ਹਰ ਮਿਲਨ ਕੋ, ਜੋ ਦਰਸ਼ਨ ਪਾਈਆਂ, ਜੋ ਦਰਸ਼ਨ ਪਾਈਆਂ ਸਾਈਆਂ।
ਅੱਜ ਸੰਗਤਾਂ ਤੋਂ ਦਿਸੇ ਟੋਪਿਆ, ਸਾਧੂ ਦੀ ਕਮਾਈ ਬੋਲਦੀ।
ਕੋਈ ਨੀ, ਤੱਤੀਆਂ ਤਵੀਆਂ ਵਾਲੀ ਕੌਮ ਹੈ ਤਾਂ ਥੋੜਾ ਜਿਹਾ ਫੀਲਿੰਗ ਲਓ। ਜ਼ਿਆਦਾ ਫੀਲਿੰਗ ਦਵਾ ਰਹੇ। ਖਰਚਾ ਤਾਂ ਪੂਰਾ ਹੀ ਪੈਣਾ ਚਾਹੀਦਾ। ਹੋਰ।
ਸੇਵਕ ਸਾਲ ਸਮਝਾਉਣਾ ਕੀਤਾ ਹੈ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ। ਉੱਥੇ ਹੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਇਸੇ ਸਥਾਨ ਤੇ। ਤੇਰੇ ਭਾਣੇ ਸਰਬੱਤ ਦਾ ਭਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਿਰਪਾ ਹੁੰਦੀ ਹੈ, ਉਹਨਾਂ ਨੂੰ ਗੁਰਬਾਣੀ ਸੁਣਨ ਦਾ, ਗੁਰਬਾਣੀ ਗਾਉਣ ਦਾ ਸੁਭਾਗਾ ਸਮਾਂ ਪ੍ਰਾਪਤ ਹੁੰਦਾ ਹੈ। ਮਹਾਂਪੁਰਖਾਂ ਦੀਆਂ ਯਾਦਾਂ ਵਿੱਚ ਜੁੜਨ ਦਾ ਸਮਾਂ ਪ੍ਰਾਪਤ ਹੁੰਦਾ ਹੈ। ਸੋ ਆਓ, ਤਕਰੀਬਨ ਮੇਰੇ ਖਿਆਲ ਦਸ ਮਿੰਟ ਦੀ ਹਾਜ਼ਰੀ, ਬਹੁਤ ਹੀ ਸਤਿਕਾਰ ਤੇ ਸਨਮਾਨਯੋਗ ਸਾਡੇ ਪਿਆਰੇ ਬੱਚੇ ਰਣਜੀਤ ਅਖਾੜਾ ਨਿਹੰਗ ਸਿੰਘ ਦਮਦਮੀ ਟਕਸਾਲ ਨਾਭਾ ਦੇ ਆਪ ਜੀ ਆਪ ਸੰਗਤਾਂ ਦੇ ਸਨਮੁਖ ਕਵਿਸ਼ਰੀ ਪੇਸ਼ ਕਰਕੇ ਜੈਕਾਰੇ ਨਾਲ ਸਵਾਗਤ ਕਰੀਏ। ਜੀ ਆਇਆਂ।
ਪਸਾਰੇ ਨਾਮ ਤੇਰੋ ਆਸਨੋ, ਨਾਮ ਤੇਰੋ ਰਸਾ, ਨਾਮ ਤੇਰਾ ਕੇਸਰੋ ਲੇ ਪਿਟਕਾਰੇ, ਨਾਮ ਤੇਰਾ ਅੰਬੋਲਾ, ਨਾਮ ਤੇਰੋ ਚੰਦਨੋ, ਅਸ ਜਪੇ ਨਾਮ ਲੇ ਟੁਟੈ।
ਬੇਨਤੀ ਕਰਦੇ ਹਾਂ, ਤੁਸੀਂ ਰੋਜ਼ ਗੁਰੂ ਦਾ ਸ਼ਬਦ ਪੜ੍ਹਦੇ ਹੋ, ਰੋਜ਼ ਗੁਰੂ ਦਾ ਪਾਠ ਕਰਦੇ ਹੋ, ਪਰ ਉਹਦੇ ਵਿੱਚ ਇੱਕ ਵੀ ਮੱਤ ਗ੍ਰਹਿਣ ਨਹੀਂ ਹੁੰਦੀ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਜੇ ਅਸੀਂ ਇਸ ਮੱਤ ਨੂੰ ਗ੍ਰਹਿਣ ਕਰ ਲਈਏ, ਉਸ ਵਾਹਿਗੁਰੂ ਦਾ ਨਾਮ ਜਪ ਲਈਏ, ਤੇ ਫਿਰ ਇਸ ਭਵ ਸਾਗਰ ਤੋਂ ਅਸੀਂ ਪਾਰ ਹੋ ਜਾਂਦੇ ਹਾਂ ਤੇ ਜਿਹੜੀ ਜਨਮ ਜਨਮ ਦੇ ਦੁੱਖ ਜਿਹੜੇ ਨੇ ਉਹ ਕੱਟੇ ਜਾਂਦੇ ਨੇ, ਜੇ ਅਸੀਂ ਗੁਰੂ ਦੀ ਇਸ ਗੱਲ ਨੂੰ ਸਮਝ ਲਈਏ। ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ। ਤੇਰੇ ਭਾਣੇ ਸਰਬੱਤ ਦਾ ਭਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤਿਸੈ ਬਰਾਬਰ ਰਤਨ ਹੋਏ, ਜਿਸ ਮਸਤਕ ਹੋਵੇ।
ਨੌਜਵਾਨ ਘੋੜੇ ਤੇ ਚੜਿਆ, ਸਾਢੇ ਸੱਤ ਫੁੱਟ ਜਵਾਨ, ਤੇ ਇੰਨਾ ਉਹਦੇ ਵਿੱਚ ਬਲ ਹੈ, ਇਹ ਰੁਪਈਆ ਹੱਥ ਵਿੱਚ ਪਕੜ ਕੇ ਰਗੜ ਕੇ ਤੇ ਉਹਦੇ ਨੰਬਰ ਮਿਟਾ ਦਿੰਦਾ ਸੀ। ਤੁਸੀਂ ਬੁੱਝ ਗਏ ਹੋ ਨਾ। ਨਾਰੀਅਲ ਇੱਕ ਹੱਥ ਵਿੱਚ ਪਕੜ ਕੇ ਘੁੱਟ ਕੇ ਤੋੜ ਦਿੰਦਾ ਸੀ। ਇੰਨਾ ਬਲ ਸੀ, ਕਹਿੰਦੇ ਦੋ ਸਾਨ੍ਹ ਭਿੜਦੇ ਹੋਣ ਤੇ ਸਿੰਗਾਂ ਤੋਂ ਫੜ ਕੇ ਦੋਵਾਂ ਨੂੰ ਅੱਡ ਕਰ ਦਿੰਦਾ ਸੀ। ਏਡਾ ਬਲ ਸੀ। ਇਹ ਬਲ ਉਹਦੇ ਚ ਆਇਆ ਕਿੱਥੋਂ? ਰੁਲਦੇ ਹੋਏ ਨੂੰ ਛੇਵੇਂ ਪਾਤਸ਼ਾਹ ਨੇ ਸ਼ਰਨ ਦਿੱਤੀ ਸੀ। ਛੇਵੇਂ ਪਾਤਸ਼ਾਹ ਜੀ ਨੇ ਹਰ ਪ੍ਰਕਾਰ ਦੇ ਨਾਲ ਉਹਦੇ ਤੇ ਐਸੀ ਕਿਰਪਾ ਕੀਤੀ ਕਿ ਇੱਕ ਰੁਲਦਾ ਹੋਇਆ ਅਨਾਥ ਬੱਚਾ ਏਡਾ ਵੱਡਾ ਜਰਨੈਲ ਬਣਾ ਦਿੱਤਾ ਪੈਂਦੇ ਥਾਂ। ਤੇ ਕਰਤੂਤ ਕੀ ਕੀਤੀ ਉਹਨੇ? ਸਾਧ ਸੰਗਤ ਜੀ, ਆਪਣੇ ਰੱਬ ਦੇ ਵੱਲ ਪਿੱਠ ਕਰਕੇ ਖਲੋ। ਗੁਰੂ ਹਰਗੋਬਿੰਦ ਸਾਹਿਬ ਉਹਦੇ ਲਈ ਰੱਬ ਨੇ ਨਾ, ਉਹਨੂੰ ਬਣਾਉਣ ਵਾਲੇ ਨੇ ਨਾ। ਉਹਨੇ ਆਪਣੇ ਰੱਬ ਵੱਲ ਪਿੱਠ ਕਰ ਲਈ ਜੀ। ਪਿੱਠ ਨਹੀਂ ਕੀਤੀ, ਉਹ ਆਪਣੇ ਰੱਬ ਨੂੰ ਵੰਗਾਰਨ ਲੱਗ ਪਿਆ, ਉਹ ਆਪਣੇ ਰੱਬ ਨੂੰ ਸਾਹਮਣੇ ਹੋ ਕੇ ਲਲਕਾਰਨ ਲੱਗ ਪਿਆ। ਉਹਦੇ ਮਨ ਵਿੱਚ ਇਹ ਭੈੜੇ ਖਿਆਲ ਆਏ ਕਿ ਮੈਂ ਆਪਣੇ ਬਣਾਉਣ ਵਾਲੇ ਨੂੰ ਅੱਜ ਮਾਰ ਦੇਣਾ। ਛੇਵੇਂ ਪਾਤਸ਼ਾਹ ਜੀ ਵੇਖ ਰਹੇ ਨੇ, ਮਨ ਵਿੱਚ ਕੋਈ ਰੰਜ ਨਹੀਂ, ਕੋਈ ਰੋਸ ਨਹੀਂ, ਕੋਈ ਕ੍ਰੋਧ ਨਹੀਂ, ਕੋਈ ਗੁੱਸਾ ਨਹੀਂ।
ਗੁਰਦੁਆਰਾ ਸਾਹਿਬ ਦੇ ਵਿੱਚ ਕੀ ਸਮਾਗਮ ਹੈ?
ਅੱਜ ਦਾ ਸਾਲਾਨਾ ਸਮਾਗਮ ਬਾਬਾ ਅਜੇਪਾਲ ਸਿੰਘ ਜੀ ਮਹਾਂਪੁਰਖ, ਜਿਨ੍ਹਾਂ ਨੇ ਦਸਾਂ ਪਾਤਸ਼ਾਹ ਦਾ ਸੰਗ ਮਾਣਿਆ, ਸੇਵਾ ਕੀਤੀ, ਜਪੀ ਤਪੀ ਹੋਏ ਨੇ, ਵੱਡੇ ਗੁਰੂ ਸਾਹਿਬ ਦੇ ਨਗਾਰਚੀ ਹੋਏ ਨੇ, ਉਹਨਾਂ ਦਾ ਸਥਾਨ ਹੈ। ਉਹਨਾਂ ਦੀ ਯਾ- ਸਾਲਾਨਾ ਯਾਦ ਦੇ ਵਿੱਚ ਬਾਬਾ ਅਜੇਪਾਲ ਸਿੰਘ ਸੇਵਾ ਸੁਸਾਇਟੀ ਜੋ ਬਣੀ ਹੋਈ ਹੈ, ਜਿਹਦੇ ਪ੍ਰਧਾਨ ਨੇ ਸਤਿਗੁਰੂ ਜੀ ਜਨਰਲ ਸਕੱਤਰ ਭੁੱਜੋ ਮਾਜਰੀ ਸਾਹਿਬ, ਸਾਹਿਬ ਸੁਖਦੇਵ ਸਿੰਘ ਢੀਂਡਸਾ ਸਾਹਿਬ, ਨੌਰਾ ਸਾਹਿਬ, ਵੱਡੀ ਗਿਣਤੀ ਸੰਗਤਾਂ ਨੇ ਇਕੱਠੇ ਹੋ ਕੇ ਸੁਸਾਇਟੀ ਬਣਾ ਕੇ ਹਰ ਸਾਲ ਬਾਬਾ ਜੀ ਯਾਦ ਮਨਾਉਂਦੀ ਹੈ। ਜਿੱਥੇ ਗੁਰਬਾਣੀ ਦਾ ਕੀਰਤਨ ਹੁੰਦਾ, ਕਥਾ ਹੁੰਦੀ ਹੈ, ਉੱਥੇ ਸੰਗਤਾਂ ਬੇਅੰਤ ਗਿਣਤੀ ਵਿੱਚ ਜੁੜ ਕੇ ਜਿੱਥੇ ਨੂੰ ਸ਼ਰਧਾ ਸਤਿਕਾਰ ਭੇਟ ਕਰਦੀਆਂ ਨੇ, ਉੱਥੇ ਗੁਰਬਾਣੀ ਦਾ ਜਿਹੜਾ ਕੀਰਤਨ ਸਰਵਣ ਕਰਕੇ ਉਸ ਪਿਛਲੇ ਇਤਿਹਾਸ ਤੋਂ ਜਿਸ ਤਰ੍ਹਾਂ ਦਾ ਜੀਵਨ ਸੀ ਮਹਾਂਪੁਰਖਾਂ ਦਾ, ਉਹ ਤੋਂ ਸੇਧ ਲੈ ਕੇ ਆਪਣੀ ਜ਼ਿੰਦਗੀ ਬਤੀਤ ਕਰਨ ਦੀ ਕੋਸ਼ਿਸ਼ ਕਰਦੀਆਂ ਨੇ। ਔਰ ਆਓ ਆਪਾਂ ਰਲ ਮਿਲ ਕੇ ਜਿੱਥੇ ਮਹਾਂਪੁਰਖਾਂ ਨੂੰ ਯਾਦ ਕਰੀਏ, ਉੱਥੇ ਇੱਕ ਉਪਰਾਲਾ ਵੀ ਕਰੀਏ ਕਿ ਆਪਣੇ ਘਰਾਂ ਦੇ ਵਿੱਚ ਊੜਾ ਤੇ ਜੂੜਾ ਸਾਂਭੀਏ। ਜਿੱਥੇ ਆਪਾਂ ਊੜਾ ਸਾਂਭ ਕੇ ਸਿੱਖੀ ਨੂੰ ਸਾਂਭਾਂਗੇ, ਊੜੇ ਨੂੰ ਸਾਂਭ ਕੇ ਗੁਰਬਾਣੀ ਨਾਲ ਜੁੜਾਂਗੇ ਆਪਾਂ, ਉੱਥੇ ਜੂੜਾ ਸਾਂਭ ਕੇ ਘਰ ਵਿੱਚ ਸਿੱਖੀ ਰਹੂਗੀ। ਇਹ ਉਹਨਾਂ ਮਹਾਂਪੁਰਖ ਸੱਚੀ ਸੁੱਚੀ ਸ਼ਰਧਾਂਜਲੀ ਹੋਊਗੀ।
ਢੀਂਡਸਾ ਸਾਹਿਬ, ਅੱਜ ਜੋ ਸਮਾਗਮ ਹੋ ਰਿਹਾ ਹੈ ਗੁਰਦੁਆਰਾ ਸਾਹਿਬ ਘੋੜਿਆਂ ਵਾਲੇ, ਕੀ ਸ- ਕੀ ਸਮਾਗਮ?
ਇਹ ਜਿਹੜਾ ਅੱਜ ਦਾ ਸਮਾਗਮ ਹੈ ਜੀ, ਇਹ ਜਿਹੜਾ ਨਾਭੇ ਦਾ ਬਹੁਤ ਵੱਡਾ ਇਤਿਹਾਸਕ ਸਥਾਨ ਹੈ ਬਾਬਾ ਅਜਾਪਾਲ ਸਿੰਘ ਜੀ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਘੋੜਿਆਂ ਵਾਲਾ ਦੇ ਨਾਮ ਨਾਲ ਇਤਿਹਾਸਕ ਤੌਰ 'ਤੇ ਜਿਹੜਾ ਜਾਣਿਆ ਜਾਂਦਾ। ਨਾਭੇ ਦੇ ਵਿੱਚ ਸਭ ਤੋਂ ਵੱਡਾ ਇਹ ਇਤਿਹਾਸਕ ਸਥਾਨ ਹੈ ਅਤੇ ਇਸ ਇਤਿਹਾਸਕ ਸਥਾਨ ਦੇ ਇਤਿਹਾਸਕ ਤੌਰ 'ਤੇ ਜਿਸ ਮਹਾਨ ਸ਼ਖਸੀਅਤ ਦੇ ਨਾਲ ਜੋੜਿਆ ਜਾਂਦਾ, ਉਹ ਨੇ ਬਾਬਾ ਅਜਾਪਾਲ ਸਿੰਘ ਜੀ, ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਗਾਰਚੀ ਹੁੰਦੇ ਸੀ ਅਤੇ ਉਹਨਾਂ ਦੇ ਨਾਮ 'ਤੇ ਇਹ ਸਥਾਨ ਬਣਿਆ ਹੋਇਆ। ਕਿਹਾ ਜਾਂਦਾ ਇਤਿਹਾਸਕ ਤੌਰ 'ਤੇ ਕਿ ਉਹ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਰਹਿੰਦੇ ਸੀ, ਉਸ ਤੋਂ ਉਪਰੰਤ ਉਹਨਾਂ ਨੇ ਇੱਥੇ ਲੰਬਾ ਸਮਾਂ ਤਪ ਕੀਤਾ। ਤਪ ਸਥਾਨ ਹੈ ਉਹਨਾਂ ਦਾ ਇਹ, ਅਤੇ ਇਹ ਉਹਨਾਂ ਦੀ ਸਾਲਾਨਾ ਵਰਸੀ ਹੈ ਜਿਹੜੀ ਹਰ ਸਾਲ ਸੰਗਤਾਂ ਵੱਲੋਂ ਬਹੁਤ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਹੈ, ਜਿਸ ਦੇ ਵਿੱਚ ਕਿਉਂਕਿ ਜਿਹੜਾ ਸਥਾਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੇਖ ਰੇਖ ਹੇਠ ਚੱਲ ਰਿਹਾ, ਇਤਿਹਾਸਕ ਸਥਾਨ ਹੈ, ਅਤੇ ਇਹ ਜਿਹੜਾ ਸਾਰਾ ਸਾਲਾਨਾ ਸਮਾਗਮ ਦਾ ਜਿਹੜੀ ਦੇਖ ਰੇਖ ਹੁੰਦੀ ਹੈ, ਜਿਹੜਾ ਸਾਲਾਨਾ ਸਮਾਗਮ ਕਰਾਇਆ ਜਾਂਦਾ, ਇਹ ਉਹਨਾਂ ਦੇ ਨਾਮ 'ਤੇ ਹੀ ਬਣੀ ਹੋਈ ਇੱਕ ਸੰਸਥਾ ਬਾਬਾ ਅਜਾਪਾਲ ਸਿੰਘ ਸੇਵਾ ਸੁਸਾਇਟੀ ਵੱਲੋਂ ਕਰਵਾਇਆ ਜਾਂਦਾ ਅਤੇ ਇਸ ਦਾ ਇਸ ਪ੍ਰਬੰਧ ਦੇ ਵਿੱਚ ਵਿਸ਼ੇਸ਼ ਤੌਰ 'ਤੇ ਜਿਹੜਾ ਸਹਿਯੋਗ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰ ਸਾਹਿਬਾਨ ਦਾ, ਇੱਥੇ ਦੇ ਸਮੁੱਚੇ ਸਟਾਫ ਸਾਹਿਬ ਦਾ ਸਟਾਫ ਦਾ ਅਤੇ ਇਸ ਸਾਲ ਵਿਸ਼ੇਸ਼ ਤੌਰ 'ਤੇ ਜਸਵਿੰਦਰ ਸਿੰਘ ਜੀ ਪਟਿਆਲਾ ਮੈਨੇਜਰ ਗੁਰਦੁਆਰਾ ਬਾਬਾ ਅਜਾਪਾਲ ਸਿੰਘ ਜੀ ਘੋੜਿਆਂ ਵਾਲਾ, ਇਹਨਾਂ ਦਾ ਬਹੁਤ ਵਿਸ਼ੇਸ਼ ਸਹਿਯੋਗ ਹੈ। ਉਹ ਸਾਲਾਨਾ ਸਮਾਗਮ ਹੈ ਜਿਹੜਾ ਬਾਬਾ ਜੀ ਦੀ ਜਿਹੜਾ ਬਰਸੀ ਦਾ ਸਮਾਗਮ ਹੈ ਉਹ ਚੱਲ ਰਿਹਾ ਜੀ। ਸਮਾਗਮ ਹੈ ਅੱਜ ਲਾਈਵ ਦੁਨੀਆ ਦੇ ਵਿੱਚ ਦਿਖਾਇਆ ਜਾ ਰਿਹਾ ਅਤੇ ਸਮੁੱਚੀਆਂ ਨਾਭੇ ਦੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਸੇਵਾ ਸੁਸਾਇਟੀਆਂ ਨੇ ਅਤੇ ਸਮੁੱਚੀ ਨਾਭੇ ਦੀ ਜਿਹੜੀ ਸੰਗਤ ਹੈ, ਇਲਾਕਾ ਨਿਵਾਸੀ ਨੇ, ਉਹਨਾਂ ਦਾ ਵਿਸ਼ੇਸ਼ ਸਹਿਯੋਗ ਇਸ ਸਮਾਗਮ ਦੇ ਵਿੱਚ ਬਾਬਾ ਅਜਾਪਾਲ ਸਿੰਘ ਸੇਵਾ ਸੁਸਾਇਟੀ ਨੂੰ ਰਹਿੰਦਾ।